ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਮੌਸਮ ਬਹੁਤ ਸੋਹਣਾ ਹੋਇਆ ਪਿਆ ਜੇ, ਸਾਢੇ ਕੁ ਤਿੰਨ ਹੋਏ ਨੇ। ਮਨਵੀਰ ਹੁਣ ਕੱਦੀ ਜਿੱਦ ਕਰਦੀ ਆ ਵੀ ਪੀਲੀ ਦਾਲ ਦੇ ਨਾਲ ਮੈਨੂੰ ਨਾ ਸ਼ਿਮਲਾ ਮਿਰਚਾਂ ਤੇ ਆਲੂਆਂ ਦੀ ਭੁੰਨ ਕੇ ਸਬਜ਼ੀ ਬਣਾ ਕੇ ਦਿਓ ਨਾਲ। ਹੁਣ ਮੈਂ ਦੋ ਚਾਰ ਕੁ ਮਿਰਚਾਂ ਲਈਆਂ ਨੇ, ਚਾਰ ਮਿਰਚਾਂ ਨੇ, ਆ ਦੋ ਤਿੰਨ ਆਲੂ ਪਾ ਕੇ ਇਹਨੂੰ ਸੁੱਕੀ ਬਣਾ ਕੇ ਦਿੰਨੀ ਆ। ਉਹ ਬਣਾਵਾਂਗੇ ਆਪਾਂ ਧੋਵੀਂ ਮੂੰਗੀ ਦੀ ਦਾਲ। ਇਹ ਜਿੱਦ ਕਰਦੀ ਆ ਹੁਣ ਵੀ ਆਹ ਖਾਣੀ ਨੇ ਸ਼ਿਮਲਾ ਮਿਰਚਾਂ। ਚਲੋ ਜੀ, ਦਿਖਾਉਂਦੇ ਹਾਂ ਸ਼ਿਮਲਾ ਮਿਰਚਾਂ ਕਿਵੇਂ ਬਣਦੀਆਂ ਨੇ ਫਿਰ। ਆਹ ਲਓ ਜੀ, ਮੈਂ ਤੇਲ ਪਾਉਣ ਲੱਗੀ ਹਾਂ ਹੁਣ। ਤੇਲ ਪਾ ਦੇਵਾਂ ਜਦੋਂ ਮੈਂ ਆਲੂ ਚੀਰਦੇ ਚੀਰਦੇ ਨਾ ਮੇਰਾ ਤੇਲ ਗਰਮ ਹੋ ਜੂਗਾ, ਫਿਰ ਆਪਾਂ ਇਹਦੇ ਵਿੱਚ ਆਹ ਸਬਜ਼ੀ ਪਾਉਣੀ ਆ। ਹਵਾ ਚੱਲਦੀ ਹੈ ਇੱਥੇ, ਆ ਵਿੰਡੋ ਜੀ ਵੀ ਡਾਉਣੀ ਪਊਗੀ ਖਾਣੀ। ਆ ਜੀ ਚਾਰ ਮਿਰਚਾਂ ਸੀਗੀਆਂ ਮੇਰੀਆਂ, ਮੱਖੀਆਂ ਬੜੀਆਂ ਆਈਆਂ ਨੇ ਯਾਰ। ਆ ਤਿੰਨ ਚਾਰ ਆਲੂ ਸੀਗੇ, ਆਪਾਂ ਪਾਉਂਦੇ ਹਾਂ ਸੁੱਕੀ। ਹੁਣ ਮਨਵੀਰ ਨੇ ਜਿੱਦ ਕਰੀ ਹੈ, ਨਹੀਂ ਤਾਂ ਮੈਂ ਦਾਲ ਬਣਾਉਣ ਲੱਗੀ ਸੀ ਇਕੱਲੀ। ਹੁਣ ਇਹ ਪੰਗਾ ਪਵਾਤਾ ਇਹਨੇ ਮੇਰੇ ਨਾਲ ਹੀ। ਆਹ ਦੇਖੋ ਜੀ, ਆਲੂ ਚੀਰੀ ਜਾਂਦੀ ਮੈਂ ਦਵਾ ਦਵਾ। ਆਲੂ ਚੀਰਨੇ ਨੇ ਪਤਲੇ ਪਤਲੇ। ਨਾ ਹੁਣ ਕਹਿੰਦੀ ਵਿੱਚ ਮੈਂ ਪਿਆਜ਼ ਪਾਉਣਾ, ਨਾ ਵਿੱਚ ਟਮਾਟਰ ਪਾਉਣ ਦੇਣਾ, ਇਕੱਲੀ ਮਿਰਚ ਤੇ ਆਲੂਆਂ ਦੀ ਸਬਜ਼ੀ ਬਣਾ ਕੇ ਦਿਓ ਮੈਨੂੰ। ਅੱਜ ਸਵੇਰੇ ਹੀ ਰੌਲਾ ਪਾਉਂਦੀ ਸੀ ਸਕੂਲ ਜਾਣ ਵੇਲੇ। ਆ ਲਓ, ਬਸ ਹੁਣ ਤੇਲ ਮੇਰਾ ਹੋਣ ਵਾਲਾ ਗਰਮ। ਮੈਂ ਇਹ 'ਚ ਮਾੜਾ ਜਿਹਾ ਜੀਰਾ ਵੀ ਪਾ ਹੀ ਦੇਵਾਂ। ਨਾਲ ਉਹਦੇ ਮੈਂ ਪਾ ਦਿੰਦੀ ਹਾਂ। ਉਹ ਵੀ ਮੈਂ ਪਿਆਜ਼ ਕੱਢ ਹੀ ਲਵਾਂ, ਮਨਵੀਰ ਨੇ ਜੇ ਦੇਖ ਲਿਆ ਨਾ ਸਬਜ਼ੀ ਨਹੀਂ ਖਾਣੀ। ਮੈਂ ਇਹ ਪਿਆ ਸੀਗਾ ਕੱਟਿਆ ਜੀ, ਮੇਰੀ ਕਰਾਈ ਮਿਰਚ। ਆ ਲਓ ਜੀ, ਕੱਟੀਆਂ ਗਈਆਂ ਮਿਰਚਾਂ। ਆਹੀ ਰਹਿ ਗਿਆ ਆਲੂ ਆਪਣਾ। ਉੱਧਰ ਗਰਮ ਹੋ ਗਿਆ ਤੇਲ, ਹੁਣ ਹੋ ਜੂਗਾ ਸਬਜ਼ੀ ਦਾ ਮੇਲ ਭਾਈ। ਹੂੰ ਮੌਸਮ ਠੰਡਾ ਬਹੁਤ ਸੋਹਣਾ। ਸਾਡੇ ਇੱਥੇ ਪਿੰਡ ਤੀਆਂ ਲੱਗਦੀਆਂ ਨੇ। ਮਨਵੀਰ ਜਿੱਦ ਕਰਨ ਲੱਗ ਜਾਂਦੀ ਹੈ ਤੀਆਂ ਤੇ ਜਾਣਾ। ਮੈਂ ਕਿਹਾ ਪੁੱਤ ਮੇਰੇ ਗੋਡੇ ਦੁਖਦੇ ਨੇ, ਮੇਰੇ ਤੇ ਨਹੀਂ। ਲਓ ਜੀ, ਹੁਣ ਮਿਰਚਾਂ ਤੋਂ ਪਹਿਲਾਂ ਨਾ ਆਪਾਂ ਤੇਲ ਦੇ ਵਿੱਚ ਆਲੂ ਸਿੱਟਣੇ ਨੇਗੇ, ਕਿਉਂਕਿ ਆਲੂ ਪਹਿਲਾਂ ਪਾਉਣੇ ਨੇ ਉਹਦੇ ਨਾਲੋਂ, ਮਿਰਚਾਂ ਨਾਲੋਂ, ਕਿਉਂ ਉਹ ਸੌਫਟ ਹੁੰਦੀਆਂ ਨੇ, ਜਲਦੀ ਬਣ ਜਾਂਦੀਆਂ ਨੇ। ਹੁਣ ਪਹਿਲਾਂ ਮੈਂ ਥੋੜ੍ਹੇ ਜਿਹਾ ਆਲੂਆਂ ਨੂੰ ਰੇੜਾ ਦਵਾਉਂਗੀ। ਹੁਣ ਮਨਵੀਰ ਨੇ ਨਾ ਤਾਂ ਇਹ 'ਚ ਟਮਾਟਰ ਪਾਉਣ ਦੇਣਾ, ਨਾ ਮੈਨੂੰ ਪਿਆਜ਼ ਪਾਉਣ ਦੇਣਾ, ਕੱਲੀ ਮਿਰਚ ਤੇ ਮੈਂ ਆਲੂਆਂ ਦੀ ਸਬਜ਼ੀ ਬਣਾ ਕੇ ਦੇਣੀ ਹੈ ਇਹਨੂੰ। ਉਦੋਂ ਬਾਅਦ ਫਿਰ ਮੈਂ ਪੀਲੀ ਦਾਲ ਧਰਨੀ ਆ, ਪੀਲੀ ਮੂੰਗੀ ਦੀ। ਇਹ ਲਓ ਜੀ, ਦੇਖੋ, ਮਨਵੀਰ ਨੇ ਸਵੇਰੇ ਹੀ ਰੌਲਾ ਪਾਉਂਦੀ ਸੀ ਕਿ ਬਣਾ ਦਿਓ ਦਾਦੀ, ਬਣਾ ਦਿਓ। ਸਵੇਰੇ ਮੇਰੇ ਸਿਹਤ ਨਾ ਠੀਕ ਹੋਣ ਦੇ ਕਾਰਨ ਸਵੇਰੇ ਨਹੀਂ ਬਣਾ ਸਕੀ। ਆ ਦਿਖਾਉਂਦੇ ਆ ਜੀ ਫਿਰ ਤੁਹਾਨੂੰ ਕਿੰਨੇ ਕੁ ਫਰਾਈ ਕਰਦੇ ਆ ਆਪਾਂ ਆਲੂ।
ਆ ਲਓ ਜੀ, ਆਲੂ ਮੇਰੇ ਥੋੜ੍ਹੇ ਜਿਹੇ ਫਰਾਈ ਹੋ ਗਏ ਤੇ ਕਿਉਂ ਮਿਰਚਾਂ ਸੌਫਟ ਹੁੰਦੀਆਂ ਨੇ ਥੋੜ੍ਹੀਆਂ, ਇਹਨਾਂ ਨੇ ਜਲਦੀ ਬਹਿ ਜਾਣਾ। ਮੈਂ ਇਹਨਾਂ ਨੂੰ ਵੀ ਪਾ ਦਿੰਦੀ ਵਿੱਚ, ਪਾਣੀ ਨਹੀਂ ਪਾਉਣਾ, ਬਸ ਆਪਾਂ ਇਹਨਾਂ ਨੂੰ ਤੇਲ 'ਚ ਫਰਾਈ ਕਰਨੀ ਆ। ਜਦ ਇਹ ਦੋਨੇ ਚੀਜ਼ਾਂ ਭੁੱਜ ਗਈਆਂ ਨਾ, ਬਸ ਆਪਾਂ ਇਹਦੇ ਵਿੱਚ ਜਿਵੇਂ ਆਪਾਂ ਭਿੰਡੀਆਂ ਬਣਾਉਂਦੇ ਆ ਉਵੇਂ ਬਸ ਇਹਨੂੰ ਲੂਣ ਮਿਰਚ ਕਰ ਦੇਣਾ ਇਹਦਾ ਤਿਆਰ। ਤੇ ਆ ਲਓ, ਇੱਧਰ ਮੈਂ ਨਾ ਪਾਉਣ ਲੱਗੀ ਹਾਂ, ਤੁਹਾਨੂੰ ਮੈਂ ਦੱਸਿਆ ਸੀਗਾ ਵੀ ਮੈਂ ਨਾਲ ਪੀਲੇ ਛੋਲਿਆਂ ਦੀ ਦਾਲ ਦਾ ਵੀ ਰੌਲਾ ਨਾ, ਵੀ ਦਾਲ ਵੀ ਖਾਣੀ ਆ। ਅਸੀਂ ਆਪਾਂ ਦਾਲ ਧਰ ਦਿੰਦੇ ਹਾਂ, ਜਦ ਉਹ ਬਣੂ ਫਿਰ ਉਹਦਾ ਤੜਕਾ ਧਰੂੰਗੀ। ਕਿੰਨਾ ਸੋਹਣਾ, ਉਹਨੇ ਪਿਆਜ਼ ਨਹੀਂ ਪਾਉਣ ਦਿੱਤੇ ਤਾਂ ਹੋਰ ਵੀ ਸੋਹਣੀ ਲੱਗਣੀ ਸੀਗੀ। ਪਿਆਜ਼ ਤੋਂ ਤਾਂ ਥੋੜ੍ਹੀ ਜਿਹੀ ਹੈਗੀ ਆ ਨਫ਼ਰਤ। ਦਾਲ ਦਾ ਵੀ ਪਾ ਲਈਏ ਜਦ ਨੂੰ ਲੂਣ ਮਿਰਚ, ਉੱਧਰ ਮੈਂ ਦਾਲ ਧਰਨੀ ਆ, ਨਾਲ ਹੀ ਦਾਲ ਬਣ ਜੂ ਤੇ ਨਾਲ ਹੀ ਆਪਣਾ ਉਹ ਲਾ ਕੇ ਫਿਰ ਮੈਂ ਮਸਾਲਾ ਧਰ ਦੂੰ ਦਾਲ ਦਾ ਭਾਈ। ਆ ਲਓ ਜੀ, ਬੇਬੇ ਤੇ ਹੋਰ ਕੋਈ ਨਹੀਂ ਕੰਮ ਹੁੰਦਾ ਵਾਧੂ, ਬਸ ਆਹੀ ਰੋਟੀ ਰੂਟੀ ਬਣਾ ਦਿੰਦੇ ਆ ਭਾਈ, ਹੋਰ ਤਾਂ ਆਪਾਂ ਤੇ ਹੁੰਦਾ ਕੋਈ ਨਹੀਂ ਨਾ, ਆਪਾਂ ਕਰਦੇ ਹੀ। ਦਾਲ ਧਰਤੀ, ਇੱਧਰ ਮੰਗਾਉਂਦੇ ਆਪਾਂ ਦੋ ਟਮਾਟਰ ਤੇ ਪਿਆਜ਼ ਤੇ ਲਸਣ, ਉਹਦਾ ਕੱਟਦੀ ਹਾਂ ਤੜਕਾ, ਜਦ ਉਹਨੂੰ ਬਣ ਜਾਣਾ ਸਬਜ਼ੀ ਨੇ। ਦਿਖਾਉਂਦੇ ਆ ਜੀ ਤੁਹਾਨੂੰ ਬਣੀ ਹੋਈ ਸਬਜ਼ੀ ਕਿਹੋ ਜਿਹੀ ਬਣਦੀ ਹੈ। ਆਹ ਦੇਖੋ ਜੀ, ਕਿੰਨੇ ਸੋਹਣੇ ਮਿਰਚ ਹੋ ਗਈ, ਕਿੰਨੇ ਸੋਹਣੇ ਆਲੂ ਹੋ ਗਏ, ਬਿਲਕੁਲ ਇਹ ਬਣ ਗਏ ਨੇ ਆਲੂ। ਆਹ ਲਓ ਜੀ, ਉਹਦੇ ਪਿਆਜ਼ ਨਹੀਂ ਪਾਉਣ ਦਿੱਤੇ ਹੈਗੇ, ਨਹੀਂ ਤਾਂ ਹੋਰ ਥੋੜ੍ਹਾ ਜਿਹਾ। ਆਹ ਲਓ ਜੀ, ਹੁਣ ਆਪਾਂ ਪਾਉਂਦੇ ਹਾਂ ਹਲਦੀ ਤੇ ਭਾਈ ਪਾ ਦਈਏ ਲੂਣ। ਮਿਰਚ ਅਸੀਂ ਥੋੜ੍ਹਾ ਜਿਹਾ ਤੇਜ਼ ਹੀ ਖਾਂਦੇ ਹਾਂ। ਆਹ ਲਓ ਜੀ, ਤੁਸੀਂ ਲੂਣ ਮਿਰਚ ਆਪਦੇ ਅਨੁਸਾਰ ਨਾ ਪਾਉਣਾ, ਅਸੀਂ ਥੋੜ੍ਹਾ ਤੇਜ਼ ਖਾਂਦੇ ਕਰਕੇ ਥੋੜ੍ਹਾ ਜਿਹਾ ਤੁਹਾਨੂੰ ਐਂ ਲੱਗਦਾ ਹੁੰਦਾ ਵੀ ਸਬਜ਼ੀ ਬੀਬੀ ਦੀ ਥੋੜ੍ਹੀ ਆ, ਲੂਣ ਮਿਰਚ ਬੇਬੇ ਨੇ ਜ਼ਿਆਦਾ ਪਾਤਾ। ਨਹੀਂ ਜੀ ਭਾਈ, ਆਹ ਲਓ ਜੀ, ਇਹ ਤਾਂ ਭਿੰਡੀਆਂ ਵਾਲਾ ਹਿਸਾਬ ਆ। ਜੇ ਸਾਗ ਤੋੜ ਕੇ ਲਿਆਉਣਾ ਸੀ, ਸਾਡੇ ਖੇਤ ਨਾ ਸਾਗ ਖੜਾ ਕੁਲਫੇ ਦਾ, ਉਹ ਵੀ।